ਹਾਂਜੀ ਬਾਬਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸੋ ਆਜੋ ਬਾਬਿਓ ਕਰੀਏ ਗੱਲਾਂ ਬਾਤਾਂ ਸੋ ਲਾਈਵ ਦੇ ਨਾਲ ਸਾਰੇ ਭਰਾ ਜੁੜਜੋ ਇੱਕ ਵਾਰ ਤੇ ਜ਼ਰੂਰੀ ਗੱਲਬਾਤ ਕਰਨੀ ਆ ਸਾਰੇ ਭਰਾਵਾਂ ਦੇ ਨਾਲ ਹੁਣ ਕੱਲ ਨੂੰ 5 ਜੁਲਾਈ ਆ ਸਿੰਘੋ ਠੀਕ ਹੈ ਨਾ ਕੱਲ ਨੂੰ ਭਾਈ ਸਾਹਿਬ ਨੇ ਸੌ ਚੱਕਣੀ ਆ ਤੇ ਜਰੂ ਭਾਈ ਸਾਹਿਬ ਨੇ ਕੱਲ ਨੂੰ ਸੌ ਚੱਕਣੀ ਆ ਸੌ ਚੱਕਲ ਦੇ ਨਾਲ-ਨਾਲ ਕਈਆਂ ਬੰਦਿਆਂ ਦੀਆਂ ਚੀਕਾਂ ਵੀ ਨਿਕਲਣੀਆਂ ਜੇ ਕੱਲ ਨੂੰ ਆ ਵੇਖੀ ਚੱਲਿਆ ਜੇ ਤੁਸੀਂ ਹਾਂਜੀ ਠੀਕ ਹੈ ਨਾ ਕਲਿੱਪ ਕੱਟ-ਕੱਟ ਕੇ ਪਾਉਣਗੇ ਕੱਲ ਨੂੰ ਇਹਨੇ ਸੌ ਕਿਵੇਂ ਚੱਕ ਲਈ ਸਬਦਾਨ ਦੀ ਹਾਂ ਇਹ ਜਿਹੜੇ ਆnde ਡਿਬਰੂਗੜ ਤੋਂ ਆ ਹੀ ਨਹੀਂ ਸਕਦਾ ਉਹ ਬੰਦਾ ਉਹ ਇਦਾਂ ਹੋ ਹੀ ਨਹੀਂ ਸਕਦਾ ਪਹਿਲਾਂ ਤਾਂ ਨਹੀਂ ਜਿੱਤ ਹੀ ਨਹੀਂ ਸਕਦਾ ਕਿ ਉਹਨੂੰ ਵੋਟ ਹੀ ਨਹੀਂ ਪੈਣੀ ਆ ਗਿਆ ਜੇ ਬਾਹਰ ਹੁਣ ਮਾਰੋ ਚੀਕ ਤੇ ਬਗਹਾੜ ਹੁਣ ਛੱਡੋ ਚੀਕਾਂ ਠੀਕ ਹੈ ਨਾ ਸਾਨੂੰ ਪਤਾ ਮੈਂ ਪਹਿਲਾਂ ਹੀ ਗੱਲ ਕਰਤੀ ਸੀ ਬਾਈ ਕਲੀਅਰ ਵੀ ਜਦੋਂ ਭਾਈ ਸਾਹਿਬ ਨੇ ਸੌ ਚੱਕਣੀ ਆ ਸੌ ਚੁੱਕ ਸਮਾਗਮ ਤੇ ਆਉਣਾ ਤੇ ਉਦੋਂ ਕਈਆਂ ਦੀਆਂ ਚੀਕਾਂ ਨਿਕਲਣੀਆਂ ਤੇ ਉਹ ਚੀਕਾਂ ਹੁਣ ਵੱਜਣਗੀਆਂ ਵੇਖੀ ਚੱਲੋ ਤੁਸੀਂ ਹਾਂਜੀ ਉਹ ਹੁਣ ਚੀਕਾਂ ਵੱਜਣਗੀਆਂ ਕਈਆਂ ਬੰਦਿਆਂ ਦੀਆਂ ਵੀ ਉਹਨੇ ਸੌ ਕਿਵੇਂ ਚੱਕ ਲਿਆ ਨੇ ਸੌ ਚੱਕਣ ਕਿਵੇਂ ਆ ਗਿਆ ਹੈ ਜਿਵੇਂ ਸਾਡੇ ਪਹਿਲਾਂ 13 ਐਮਪੀਆ ਨੇ ਸੌ ਚੱਕੀ ਸੀ ਜਿਵੇਂ ਸਰਦਾਰ ਸਿਮਰਜੀਤ ਸਿੰਘ ਮਾਨ ਨੇ 2.5 ਸਾਲ ਪਹਿਲਾਂ ਸੌ ਚੱਕੀ ਆ ਆ ਜਿਵੇਂ ਹੁਣ ਸਰਦਾਰ ਸਰਬਜੀਤ ਸਿੰਘ ਖਾਲਸਾ ਨੇ ਸੌ ਚੱਕੀ ਆ ਐਵੇਂ ਇਹਨੇ ਸੌ ਚੱਕ ਲੈਣੀ ਸੌ ਚੱਕਣ ਨੂੰ ਕੀ ਆ ਦੱਸੋ ਹੈ ਅਖੇ ਹੁਣ ਇਹ ਮੂੰਹ ਕਿਹੜੇ ਮੂੰਹ ਨਾਲ ਸੌ ਚੱਕੂਗਾ ਹੈ ਐ ਇਸੇ ਮੂੰਹ ਨਾਲ ਸੌ ਚੱਕੂਗਾ ਬਾਈ ਹੋਰ ਕਿਹੜੇ ਮੂੰਹ ਨਾਲ ਸੌ ਚੱਕੂ ਤੁਹਾਡੇ ਸਾਹਮਣੇ ਮੈਨੂੰ ਪਤਾ ਤੁਸੀਂ ਕਲਿੱਪਾਂ ਕੱਟ-ਕੱਟ ਕੇ ਪਾਉਣੀਆਂ ਉਹਨੇ ਸੌਂ ਕਿਵੇਂ ਚੱਕਲੀ ਓ ਸੌਂ ਚੱਕਣ ਕਿਵੇਂ ਆ ਗਿਆ ਓ ਬੜੀਆਂ ਰੀਆਂ ਚੀਕਾਂ ਵੱਜਣਗੀਆਂ ਹੁਣ ਬੜੇ ਚੰਗਿਆੜ ਮਾਰਨਗੇ ਬੜੇ ਉੱਚੀ ਉੱਚੀ ਰੌਲਾ ਪਾਉਣਗੇ ਹੁਣ ਬੱਪਾ ਹੋਰ ਅੱਜ ਰੱਜ ਕੇ ਪਾਓ ਰੌਲਾ ਕੋਈ ਚੱਕਰ ਨਹੀਂ ਜਿੰਨਾ ਮਰਜ਼ੀ ਪਾਓ ਰੌਲਾ ਹਾਂਜੀ ਸਭਾਣ ਦੀ ਸੌਂ ਵੀ ਚੱਕੀ ਜਾਏਗੀ ਠੀਕ ਹੈ ਕਿ ਨਹੀਂ ਤੇ ਆਪਣੇ ਇਲਾਕੇ ਦਾ ਕੰਮ ਵੀ ਕੀਤਾ ਜਾਊਗਾ ਖਾਲਸਾ ਵੀ ਹੀਰ ਵੀ ਚਲਾਈ ਜਾਊਗੀ ਨਸ਼ਿਆਂ ਤੋਂ ਨੌਜਵਾਨਾਂ ਨੂੰ ਦੂਰ ਕਰਕੇ ਅੰਮ੍ਰਿਤ ਦੀ ਜਿਹੜੀ ਦਾਤ ਆ ਉਹ ਵੀ ਸ਼ਕਾਈ ਜਾਊਗੀ ਪੰਜਾਂ ਪਿਆਰਿਆਂ ਦੇ ਵਿੱਚ ਸਾਰਾ ਕੁਝ ਹੋਊਗਾ ਸਬਰ ਰੱਖੋ ਬੱਸ ਥੋੜਾ ਜਿਹਾ ਬਾਈ ਹੁਣ ਸਵਰ ਸਬਰ ਦਾ ਸਵਾ ਵੀ ਹੁਣ ਥੋੜਾ ਜਿਹਾ ਸਬਰ ਰੱਖ ਲਓ ਸਾਰੇ ਭਰਾ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਕਿਉਂਕਿ ਪੇਜ ਦੀ ਰੀਚ ਬਿਲਕੁਲ ਡਾਊਨ ਆ ਯਾਰ ਐ ਥਲੜੇ ਲੈਵਲ ਤੇ ਲਾਲ ਆ ਬਿਲਕੁਲ ਕਰ ਦੋ ਮੇਰੇ ਭਰਾ ਸ਼ੇਅਰ ਕਰ ਦੋ ਵੀਡੀਓ ਨੂੰ ਇਹ ਹੁਣ ਸੌ ਚੱਕਣੀ ਆ ਬਾਈ ਸੌ ਸੌ ਚੱਕ ਸਮਾਗਮ ਹੈ ਕਿ ਸੌ ਕਿਵੇਂ ਚੱਕੂਗਾ ਹੈ ਉਹ ਸੌ ਚੱਕਣੇ ਕਿਵੇਂ ਆ ਜਾਊਗਾ ਬੜਿਆਂ ਬੰਦਿਆਂ ਦੀਆਂ ਚੀਕਾਂ ਬੜਿਆਂ ਨੇ ਅਮਰਤਪਾਲ ਨੂੰ ਨਿੰਦਿਆ ਹੈ 24 24 ਘੰਟੇ ਉਹ ਅਮਰਤਪਾਲ ਭਾਜਪੀ ਦਾ ਬੰਦਾ ਉਹ ਅਮਰਤਪਾਲ ਆਰਐਸਐਸ ਦਾ ਬੰਦਾ ਅਮਰਤਪਾਲ ਉਹ ਦੁਬਈ ਤੋਂ ਕਿਵੇਂ ਆ ਗਿਆ ਉਹਦਾ ਕੋਨਾ ਕੋਨਾ ਮੋਨਾ ਉਹ ਸਿੱਖੀ ਦੀ ਗੱਲ ਕਿਵੇਂ ਕਰਨ ਲੱਗ ਪਿਆ ਹੈ ਉਹ ਦੁਬਈ ਛੱਡ ਕੇ ਪੰਜਾਬ ਆ ਗਿਆ ਪੰਜਾਬ ਚ ਆ ਕੇ ਉਹਨੇ ਪ੍ਰਚਾਰ ਕੀਤਾ ਪ੍ਰਚਾਰ ਤੋਂ ਬਾਅਦ ਉਹਨੇ ਅਮਰਤ ਛਕ ਲਿਆ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਇਕੱਲੇ ਨਹੀਂ ਛਕਿਆ ਹਜ਼ਾਰਾਂ ਸੰਗਤਾਂ ਨਾਲ ਛਕਿਆ ਅਮਰਤ ਉਹ ਕਈਆਂ ਨੂੰ ਇਹ ਗੱਲ ਹੀ ਨਹੀਂ ਚੰਗੀ ਲੱਗੀ ਪਤੰਦਰਾਂ ਨੂੰ ਵੀ ਨੌਜਵਾਨਾਂ ਦਾ ਨਸ਼ਾ ਕਿਹੜੀ ਗੱਲਾਂ ਛਡਾ ਰਿਆ ਏ ਉਹਨਾਂ ਨੇ ਵਿਰੋਧ ਕਰਨਾ ਹੀ ਸ਼ੁਰੂ ਕਰਤਾ ਕਿਸੇ ਨਾ ਕਿਸੇ ਬਹਾਨੇ ਇਹਨਾਂ ਨੇ ਚਾਇਆ ਵੀ ਅੰਦਰ ਧੱਕੀਏ ਉਹਨੂੰ ਅੰਦਰ ਸੇੜਤਾ ਉਹਨੂੰ ਡਿਬਰੂਗੜ੍ਹ ਦੀ ਜੇਲ੍ਹ ਚ ਸੇੜਤਾ ਲਿ ਆ ਕੇ ਨਾਲ ਬੰਦੇ ਹੋਰ ਸੇੜਤੇ ਕਈ ਅਮਰਸਰ ਦੀ ਜੇਲ੍ਹ ਚ ਧੱਕਦੇ ਕਈ ਜਲੰਧਰ ਵਾਲੀ ਜੇਲ੍ਹ ਤੇ 751 ਦੇ ਪਰਚੇ ਲਾ ਕੇ ਧੱਕਦੇ ਵੈਗਰੂ ਦੀ ਇਹੋ ਜੀ ਕਰਾਮਾਤ ਵਾਪਰੀ ਜੇਲ੍ਹ ਚ ਬੈਠਾ ਹੀ ਖਡੂਰ ਸਾਹਿਬ ਦੇ ਲੋਕਾਂ ਨੇ ਐਮਪੀ ਬਣਾਤਾ ਵੇਖੋ ਤੁਸੀਂ ਖਡੂਰ ਸਾਹਿਬ ਦੇ ਲੋਕਾਂ ਨੇ ਐਮਪੀ ਬਣਾਤਾ ਹੁਣ ਇਸੇ ਗੱਲ ਦਾ ਜੋਰ ਲੋਕਾਂ ਦਾ ਲੱਗਿਆ ਉਹ ਐਮਪੀ ਕਿਵੇਂ ਬਣ ਗਿਆ ਬਈ ਇਹ ਤਾਂ ਭਾਜੀਪੀ ਦਾ ਬੰਦਾ ਸੀ ਇਹ ਤਾਂ ਭਾਜੀਪੀ ਨੇ ਖਿਲਾ ਰਿਆ ਸੀ ਹੈ ਹੁਣ ਉਹ ਤੇ ਜਿਹੜੇ ਬੀਜੇਪੀ ਦੇ ਜਿਹੇ ਕੈਂਪਾਂ 'ਚ ਜਾ ਕੇ ਆਏ ਆ ਹੈ ਜਿਹੜੇ ਉਹਨਾਂ ਕੈਂਪਾਂ ਦੇ ਵਿੱਚ ਖਾਕੀ ਨਿੱਕਰ ਵਾਲਿਆਂ ਦੇ ਜਾ ਕੇ ਆਏ ਆ ਉਹਨਾਂ ਦੇ ਕੋਈ ਬੰਦਾ ਬੋਲਿਆ ਹੀ ਨਹੀਂ ਉਹਨਾਂ ਵੇਲੇ ਜਵਾਨਾਂ ਸੜ ਗਈਆਂ ਜਿਨ੍ਹਾਂ ਦੇ ਸ਼ਰਿਆਮ ਠੀਕ ਆ ਕਿ ਨਹੀਂ ਫੋਟੋਆਂ ਦੇ ਵੀਡੀਓ ਜਿਹੜੀਆਂ ਫੇਸਬੁੱਕਾਂ ਤੇ ਵਾਇਰਲ ਹੋਈਆਂ ਹਾਂ ਜਿਨ੍ਹਾਂ ਦਾ ਕੋਈ ਲੈਗਾ ਚੁਗਾ ਹੀ ਨਹੀਂ ਸੀ ਇਹਨਾਂ ਨਾਲ ਉਹਨਾਂ ਨੂੰ ੱੱਕੇ ਨਾਲ ਆਰਐਸਐਸ ਦੇ ਬੀਜੇਪੀ ਦੇ ਬਣਾਈ ਗਏ ਆ ਵਾਹ ਥੋੜੇ ਵਾਹ ਥੋੜੇ ਕਿਧਰ ਭੱਜਿਓ ਹੁਣ ਆ ਰਿਹਾ ਜੇ ਕੱਲ ਨੂੰ ਸੌ ਚੱਕਣ ਮਾਰੋ ਚੀਕ ਚੰਗੀ ਚੰਗਿਆੜ ਪੂਰੀ ਠੋਕਮੀ ਮਾਰੋ ਐ ਰੀਜ ਨਾਲ ਠੀਕ ਹੈ ਨਾ ਕਿਉਂਕਿ ਤੁਸੀਂ ਹਟਦੇ ਨਹੀਂ ਸੀ ਨਾ ਸੋ ਰੋ ਦੇਣਾ ਅਮਰਤਪਾਲ ਤੇ ਲਾਈਵ ਅਮਰਤਪਾਲ ਤੇ ਲਾਈਵ ਅਮਰਤਪਾਲ ਕਿੱਥੋਂ ਆ ਗਿਆ ਇਹ ਪੰਜਾਬ ਨੂੰ ਕਿਵੇਂ ਬਚਾਲੂ ਹੈ ਤਾਂ ਤੁਸੀਂ ਲੱਗੋ ਮੋਰੀ ਚੱਲੋ ਗਾਂ ਆ ਕੇ ਕਰੋ ਕੰਮ ਕਰ ਠੀਕ ਹੈ ਕਿ ਨਹੀਂ ਤੁਸੀਂ ਲੱਗ ਜਾਓ ਮੋਰੀ ਬਾਬਿਓ ਸ਼ੇਅਰ ਕਰ ਦਿਓ ਸਾਰੇ ਭਰਾ ਵੀਡੀਓ ਨੂੰ ਰੱਜ ਕੇ ਸਾਰੇ ਵੀਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ ਮੇਰੇ ਵੀਰ ਜਿੰਨੇ ਪਿਆਰ ਕਰਨ ਵਾਲੇ ਆ ਠੀਕ ਹੈ ਕਿ ਨਹੀਂ ਦੂਜੇ ਬੰਦੇ ਨੂੰ ਅਸੀਂ ਨਹੀਂ ਆਂਦੇ ਵੀ ਸ਼ੇਅਰ ਕਰੋ ਅਸੀਂ ਸਿਰਫ ਪਿਆਰ ਕਰਨ ਵਾਲੇ ਬੰਦੇ ਨੂੰ ਆਂਦੇ ਆ ਵੀ ਜਿਹੜਾ ਭਰਾ ਠੀਕ ਹੈ ਕਿ ਨਹੀਂ ਸੱਚੀ ਗੱਲ ਸੁੰਨਣਾ ਚਾਹੁੰਦਾ ਸੱਚ ਨੂੰ ਪਸੰਦ ਕਰਨਾ ਚਾਹੁੰਦਾ ਸਿਰਫ ਉਹ ਸ਼ੇਅਰ ਕਰੇ ਅਸੀਂ ਦੂਜੇ ਬੰਦੇ ਨੂੰ ਆਂਦੇ ਹੀ ਨਹੀਂ ਵੀ ਸ਼ੇਅਰ ਕਰਨ ਨੂੰ ਇਹ ਨਾ ਇਸ ਗੱਲ ਤੇ ਬੜੇ ਬੰਦਿਆਂ ਦੀ ਚੰਗਿਆੜ ਬੜੀ ਉੱਚੀ ਚੰਗਿਆੜ ਪਈ ਬੰਦਿਆਂ ਦੀ ਹੈ ਵੀ ਇਹ ਕਿਵੇਂ ਬੰਦਾ ਚੱਕੂਗਾ ਸੌ ਹੈ ਇਹ ਸੌ ਅਖੇ ਕਿਵੇਂ ਚੱਕੂਗਣ ਪਤਾ ਕੱਲ ਨੂੰ ਲੱਗਣਾ ਬਈ ਸੌ ਚੱਕਦਾ ਕਿਵੇਂ ਆ ਸੌ ਵੀ ਚੱਕੂਗਾ ਹਾਂ ਜਿਵੇਂ ਸਰਬਜੀਤ ਖਾਲਸੇ ਨੇ ਚੱਕੀ ਆ ਜਿਵੇਂ ਸਿਮਰਜੀਤ ਮਾਨ ਨੇ ਚੱਕੀ ਆ ਜਿਵੇਂ ਪਹਿਲਾਂ 13 ਐਮਪੀਆਂ ਨੇ ਚੱਕੀ ਆ ਸੌ ਸੌ ਚੱਕਣ ਨੂੰ ਕੀ ਆ ਹੈ ਇਹ ਸੌਂਗਵੇਂ ਚੱਕੂਗਾ ਸੌਂਗਵੇਂ ਕੋਈ ਢਾ ਰੌਲਾ ਪਾਇਆ ਇਨਾਂ ਨੇ ਹੈ ਆ ਤੁਹਾਡੇ ਕੋਲੇ ਸੌਂ ਚੱਕਣੀ ਆ ਠੀਕ ਆ ਮਾਰੋ ચીਕ ਹੋਣਾ ਪੂਰੀ ચીਕ ਮਾਰੋ ਚੰਗਿਆੜ ਮਾਰੋ ਤੁਸੀਂ ਜਿੰਨੀ ਵੱਜਦੀ ਤੁਹਾਡੇ ਤੋਂ ਮਾਰੋ ચીਕ ਜਿਹੜੀ ਤੁਹਾਡੇ ਤੋਂ ਵੱਜਦੀ ਆ ਜਿਹੜਾ ਤੁਸੀਂ ਰੌਲਾ ਪਾਇਆ ਸੀ ਉਹ ચીਕ ਹੀ ਐ ਮੇਰੇ ਤੇ ਪੈਲ ਸੌਂਗਵੇਂ ਚੱਕੂਗਾ ਹੈ ਇਹ ਪਹਿਲਾਂ ਤਾਂ ਦੀ ਜਿੱਤ ਤਾਂ ਨਹੀਂ ਇੱਕ ਬੰਦਾ ਲੱਗਿਆ ਸੀ ਉਹਨੂੰ ਵੋਟ ਹੀ ਨਹੀਂ ਪੈਣੀ ਉਹ ਤਾਂ ਜਿੱਤਣਾ ਹੀ ਕੋ ਨਹੀਂ ਲੋਕੀ ਉਹਨੂੰ ਚਾਹੁੰਦੀ ਹੀ ਨਹੀਂ ਠੀਕ ਹੈ ਕਿ ਨਹੀਂ ਪਤਾ ਤਾਂ ਹੁਣ ਲੱਗਣਾ ਬਾਬਿਓ ਹੈ ਐਮਪੀ ਵੀ ਬਣ ਗਿਆ ਅਗਲਾ ਹਾਂ ਹੁਣ ਡਿਬਰੂਗੜ ਤੋਂ ਸਿੱਧਾ ਸੌਹ ਚੱਕਣਾ ਆਊਗਾ ਹੁਣ ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਉਹਨੂੰ 4 ਦਿਨਾਂ ਦੀ ਪ੍ਰੋਲ ਮਿਲੀ ਹੈ ਕਿ ਨਹੀਂ ਮਿਲੀ ਹਜੇ ਪੱਕਾ ਨਹੀਂ ਬਾਈ ਕਨਫਰਮ ਹੋਇਆ ਇਸ ਗੱਲ ਦਾ ਇਸ ਲਈ ਇਹ ਗੱਲ ਤਾਂ ਨਹੀਂ ਮੈਂ ਕਹਿ ਸਕਦਾ ਹਾਂ ਪਰ ਇੰਨਾ ਮੈਂ ਕਹਿ ਸਕਦਾ ਵੀ ਜਿਹੜੀ ਗੱਲ ਹੈ ਆ ਵੀ ਉਹ 5 ਜੁਲਾਈ ਨੂੰ ਸੌਹ ਚੱਕੂਗਾ ਠੀਕ ਹੈ ਨਾ ਕਮੈਂਟ ਕਰੋ ਸਾਰੇ ਭਰਾ ਕਿਉਂਕਿ ਵੀਰਾਂ ਦਾ ਮੈਨੂੰ ਕਮੈਂਟ ਸ਼ੋਅ ਤਾਂ ਹੋ ਹੀ ਨਹੀਂ ਰਿਹਾ ਅੱਜ ਪਤਾ ਨਹੀਂ ਕੀ ਪਿਆਰ ਕਰਨ ਵਾਲੇ ਸ਼ੇਅਰ ਕਰ ਦੋ ਦੂਜਾ ਬੰਦਾ ਕੋਈ ਸ਼ੇਅਰ ਨਾ ਕਰੇ ਠੀਕ ਹੈ ਕਿ ਨਹੀਂ ਕਮੈਂਟ ਮੈਨੂੰ ਕਿਸੇ ਬੰਦੇ ਦਾ ਸ਼ੋਅ ਹੋ ਨਹੀਂ ਰਿਹਾ ਜੇ ਕਮੈਂਟ ਮੈਨੂੰ ਸ਼ੋਅ ਹੁੰਦਾ ਹੁੰਦਾ ਮੈਂ ਸਾਰੇ ਵੀਰਾਂ ਦਾ ਨਾਮ ਲੈ ਕੇ ਦੱਸਣਾ ਸੀ ਪਰ ਕਮੈਂਟ ਮੈਨੂੰ ਸ਼ੋਅ ਨਹੀਂ ਕਿਸੇ ਦਾ ਵੀ ਹੋ ਰਿਹਾ ਸੌ ਕਿਵੇਂ ਚੱਕੂਗਾ ਹੈ ਮੈਨੂੰ ਹੁਣ ਪਤਾ ਲੱਗਣਾ ਬਈ ਸੌ ਕਿਵੇਂ ਚੱਕੂਗਾ ਮੈਨੂੰ ਪਤਾ ਨਾ ਬੜੇ ਲੋਕਾਂ ਨੇ ਵੀਡੀਓ ਕਲਿੱਪਾਂ ਕੱਟ-ਕੱਟ ਕੇ ਪਾਉਣੀਆਂ ਬੜਿਆਂ ਨੇ ਅਮਰਤਪਾਲ ਤੇ ਬੋਲਣਾ ਵੇਖੀ ਚੱਲਿਆ ਜੇ ਤੁਸੀਂ ਮੈਂ ਤਾਂ ਹੀ ਤੁਹਾਨੂੰ ਪਹਿਲਾਂ ਦੱਸਤਾ ਵੇਖੀ ਚੱਲਿਆ ਜੀ ਹਾਂ ਇਹ ਵੀਡੀਓ ਕੱਟ-ਕੱਟ ਕੇ ਬੜਾ ਕੁਛ ਕਰ-ਕਰ ਕੇ ਫੋਟਮ ਐਡਿਟ ਕਰ-ਕਰ ਕੇ ਪਾਉਣਗੇ ਬੰਦੇ ਤੁਸੀਂ ਵੇਖੀ ਚੱਲਿਆ ਜੀ ਕੀ ਕੁਛ ਕਰਦੇ ਆ ਕਰ ਦੋ ਸ਼ੇਰ ਪਿਆਰ ਕਰਨ ਵਾਲੇ ਰੱਜ ਕੇ ਕਰੋ ਮੜੀ ਜੀ ਸ਼ੇਰ ਐ ਵਿਰੋਧੀਆਂ ਦੇ ਤੁਰ ਤੱਕ ਸ਼ੇਰ ਜਾਣਾ ਚਾਹੀਦਾ ਜਿਨ੍ਹਾਂ ਦਾ ਅੰਦਰਲਾ ਪਾਸਾ ਦੁਖਦਾ ਜਿਹੜਿਆਂ ਦੇ ਸਾਡੇ ਪੀੜ ਹੁੰਦਿੰਦੀ ਆ ਅੰਦਰਲੇ ਪਾਸਿਓ ਉੱਥੋਂ ਤੱਕ ਕਰੋ ਸ਼ੇਰ ਮੇਰੇ ਭਰਾ ਸ਼ੌਂ ਕਿਵੇਂ ਚੱਕੂਗਾ ਸ਼ੌਂ ਕਿਵੇਂ ਚੱਕੂਗਾ ਕੋਈ ਕੰਮ ਹੀ ਨਹੀਂ ਸਤੰਦਰਾਂ ਨੂੰ 24 ਘੰਟੇ ਅਮਰਤਪਾਲ ਨੂੰ ਨਿੰਦੀ ਜਾਂਦੇ ਹਾਈ ਅਮਰਤਪਾਲ ਹਾਈ ਅਮਰਤਪਾਲ ਹਾਏ ਅਮਰਤਪਾਲ ਦੱਸੋ ਹੈ ਅਮਰਤ ਕੀ ਅਮਰਤ ਬਾਲ ਨੇ ਕਰਤਾ ਸੀ ਉਹ ਜਿਹੜੇ ਨਸ਼ੇ ਨਾਲ ਲੋਕੀ ਮਰਦੇ ਫਿਰਦੇ ਨੌਜਵਾਨ ਮਰਦੇ ਫਿਰਦੇ ਸੀ ਉਹਨਾਂ ਦੀ ਗੱਲ ਨਾਲ ਹੀ ਲਾਉਂਦਾ ਸੀ ਉਹ ਹੋਰ ਉਹਨੇ ਕੀ ਕਰਤਾ ਸੀ ਕਿ ਲੋਕਾਂ ਨੇ ਉਹ ਤੁਸੀਂ ਗੰਦ ਪਾਇਆ ਤੁਸੀਂ ਤੁਸੀਂ ਉਹ ਬਦਨਾਮੀ ਉਸ ਬੰਦੇ ਦੀ ਕੀਤੀ ਰਹਿ ਰੱਬ ਦਾ ਨਾਮ ਤੁਹਾਡਾ ਬੇੜਾ ਗਰਕ ਹੋ ਜਾਏ ਤੁਸੀਂ ਉਹ ਬਦਨਾਮੀ ਕੀਤੀ ਤੁਸੀਂ ਹੈ ਕੱਲੀ ਪੰਜਾਬ 'ਚ ਨਹੀਂ ਕੀਤੀ ਪੰਜਾਬ ਤੋਂ ਬਾਹਰੋਂ ਵੀ ਲੋਕਾਂ ਨੇ ਕੀਤੀ ਆ ਕਈਆਂ ਨੇ ਹਾਂ ਉਹ ਨਿੰਦਣ ਤੱਕ ਜਾਂਦੇ ਹੀ ਇਹ ਅਮਰਤਪਾਲ ਐ ਕਿਵੇਂ ਕਰ ਦੂ ਅਮਰਤਪਾਲ ਐ ਕਿਵੇਂ ਹੋ ਜਾਊਗਾ ਬਾਬੇ ਕਰ ਦੋ ਸ਼ੇਰ ਮੇਰੇ ਭਰਾ ਰਜਮੀਨ ਕਰੋ ਸ਼ੇਰ ਪਿਆਰ ਕਰਨ ਵਾਲੇ ਨੱਪ ਕੇ ਰੱਖੋ ਕਿੱਲੀ ਹੋਰ ਵੀ ਆਪਾਂ ਗੰਦਮੰਦ ਸ਼ੇਰ ਕਰਦੀ ਨਾ ਹੋਰ ਆਪਾਂ ਕੀ ਕੋਈ ਸ਼ੇਰ ਕਰਦੇ ਆਂ ਵੇਖੋ ਤੁਸੀਂ ਹੈ ਸਭੋ ਇਹ ਕਰੋ ਸ਼ੇਰ ਇਹਨਾਂ ਦੀਆਂ ਚੀਕਾਂ ਪਹਿਣੋਂ ਚੱਕਾਂਗੇ ਸਵਿਧਾਨ ਦੀ ਸੋਂ ਸਾਰਾ ਕੁਝ ਹੋਊਗਾ ਹਾਂ ਜਿਹੜੇ 5 ਲੱਖ ਬੰਦੇ ਨੇ ਵੋਟ ਪਾਈ ਆ 2.5 ਲੱਖ ਵੋਟ ਤੇ ਜਿੱਤੇ ਉਹਨਾਂ ਨੂੰ ਪਤਾ ਸੀ ਵੀ ਸੰਵਿਧਾਨ ਦੀ ਸੌ ਤਾਂ ਚੱਕੂ ਗਈ ਕਿ ਉਹਨਾਂ ਨੂੰ ਪਤਾ ਨਹੀਂ ਸੀ ਉਦੋਂ ਸੋ ਵੀਰੋ ਸੂਰਮਾ ਬਾਹਰ ਆ ਰਿਹਾ ਸੂਰਮਾ ਸੌ ਚੱਕੂਗਾ ਚੜਦੀ ਕਲਾ ਨਾਲ ਹਾਂ ਗੁੱਡ ਗੁੱਡ ਬਾਬਾ ਗੁੱਡ ਸਾਰੇ ਭਰਾਵਾਂ ਨੂੰ ਗੁੱਡ ਨੱਪ ਕੇ ਰੱਖੋ ਗਿੱਲੀ ਮੜੀ ਜੀ ਹੈ ਠੀਕ ਆ ਬਾਬੇ ਧੰਨਵਾਦ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਰ ਨਾਲ ਜੁੜੇ ਆ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਵੀਰੋ ਤੁਹਾਡਾ ਸੋ ਜਰੂਰ ਸ਼ੇਅਰ ਕਰਦੇ ਆ ਜੀ ਵੀਡੀਓ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ